ਖਾਲਸਾ ਕਿੱਥੋਂ ਦਾ ਵਾਸੀ ਹੈ ਮਨਪੁਰ ਅਰੇ ਵਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਕੀ ਫਤਿਹ ਕਦੋਂ ਤੁਸੀਂ ਕਹਾਣਾ ਸ਼ੁਰੂ ਕਰਤਾ ਕਿ ਪਿੰਨ ਸਾਲ ਦੇ ਬੱਚੇ ਨੂੰ ਜਿਵੇਂ ਕਹਿ ਲੋ ਥੋੜਾ ਥੋੜਾ ਇਤਿਹਾਸ ਤੁਸੀਂ ਆਪ ਹੀ ਕੋਸ਼ਿਸ਼ ਕਰਦੇ ਹੋ ਵੀ ਅਸੀਂ ਕਰਵਾਈਏ ਜਾਣੂ ਕਰਾਈ ਕਿਉਂਕਿ ਇਤਿਹਾਸ ਬਹੁਤ ਵੱਡਾ ਹੈ ਬੱਚੇ ਸਾਡੇ ਅਜੇ ਬਹੁਤ ਛੋਟੇ ਸਾਡੇ ਮਾਤਾ ਜੀ ਨਾਲ ਨੇ ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਬੱਚਿਆਂ ਨੂੰ ਅੱਜ ਤੋਂ ਹੀ ਕਰੋਗੇ ਤੇ ਬੱਚੇ ਸਿੱਖੀ ਨਾਲ ਜੁੜਨਗੇ ਬਿਲਕੁਲ ਜਿਵੇਂ ਕਿ ਇਹਨਾਂ ਨੇ ਛੋਟੀ ਹੁੰਦੇ ਆਂ ਜਿਵੇਂ ਜੰਮਦੇ ਸਾਰੀ ਇਹਨਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ ਖੰਡੇ ਦੀ ਪੋਲ ਬੋਲੇ ਸੋਹਾ ਰਹੇ ਚੁੜੀ ਆਕਾ ਹਰ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਹਰ ਇੱਕ ਸਾਖਾ ਜਿਵੇਂ ਹੁੰਦਾ ਆ ਜੀ ਮੈਂ ਚਮਕੌਰ ਸਾਹਿਬ ਆਉਨੇ ਆ ਫਿਰ ਅਸੀਂ ਫਿਰ ਟਿਕਟ ਸਾਹਿਬ ਬੱਚਿਆਂ ਨੂੰ ਲੈ ਕੇ ਆਉਨੇ ਆ ਅਸੀਂ ਇਹ ਵੀ ਬੱਚਿਆਂ ਨੂੰ ਜੋੜ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਟਾਈਮ ਸੀ ਠੰਡੇ ਬੁਰਜ ਦੇ ਵਿੱਚ ਮੌਜੂਦ ਆ ਜਿੱਥੇ ਕਿ ਸਾਡੇ ਸਾਹਿਬਜ਼ਾਦੇ ਰਾਤਾ ਕਟੀਆਂ ਉਸ ਤੋਂ ਬਾਅਦ ਜਿਹੜੇ ਨੇ ਸ਼ਹਾਦਤ ਦਾ ਜਾਮ ਪੀਤਾ ਤਾਂ ਤੁਸੀਂ ਦੇਖੋ ਸੰਗਤਾਂ ਪਹੁੰਚੀਆਂ ਨੇ ਇਹ ਬਹੁਤ ਸੋਹਣੇ ਬਾਣੇ ਦੇ ਵਿੱਚ ਜਦੋਂ ਸੰਗਤ ਪਹੁੰਚੀ ਤਾਂ ਸਾਡੀ ਨਜ਼ਰ ਇਹਨਾਂ ਤੇ ਪਈ ਅਸੀਂ ਸੋਚਿਆ ਗੱਲਬਾਤ ਕਰੀਏ ਛੋਟਾ ਦਾ ਬੱਚਾ ਹੈ ਕੀ ਨਾਮ ਹੈ ਦਾ ਤੇ ਕਿੰਨੀ ਉਮਰ ਹੈ ਇਹਨਾਂ ਦਾ ਨਾਮ ਮਹਿਰਕੌਰ ਖਾਲਸਾ ਆ ਇਹ 3 ਸਾਲ ਦੇ ਨੇ 3 ਸਾਲ ਦੇ ਮਹਿਰਕੌਰ ਖਾਲਸਾ ਕਿਦਾਂ ਦਾ ਲੱਗ ਰਹੇ ਇੱਥੇ ਆ ਕੇ ਚਾਰ ਸਹਬਜ਼ਾਦੇ ਦੇ ਨਾਮ ਪਤਾ ਸੁਣਾ ਦਿਓ ਬਾਬਾ ਦੇ ਸਿੰਘ ਜੀ ਬਾਬਾ ਯਾ ਸਿੰਘ ਜੀ ਬਾਬਾ ਅਤਰ ਸਿੰਘ ਜੀ ਤੁਸੀਂ ਕਦੋਂ ਤੁਸੀਂ ਕਾਣਾ ਸ਼ੁਰੂ ਕਰਤਾ ਕਿਉਂਕਿ 3 ਸਾਲ ਦੇ ਬੱਚੇ ਨੂੰ ਜਿਵੇਂ ਕਹਿ ਲਓ ਥੋੜਾ ਥੋੜਾ ਇਤਿਹਾਸ ਤੁਸੀਂ ਆਪ ਹੀ ਕੋਸ਼ਿਸ਼ ਕਰਦੇ ਹੋ ਵੀ ਅਸੀਂ ਕਰਵਾਈਏ ਜਾਣੂ ਕਰਾਈ ਕਿਉਂਕਿ ਇਤਿਹਾਸ ਬਹੁਤ ਵੱਡਾ ਹੈ ਬੱਚੇ ਸਾਡੇ ਅਜੇ ਬਹੁਤ ਛੋਟੇ ਹਨ ਜੀ ਅਸੀਂ ਇਹਨਾਂ ਨੂੰ ਸ਼ੁਰੂ ਤੋਂ ਹੀ ਮਤਲਬ ਜਿਵੇਂ ਸਾਲ ਤੋਂ ਆਪਾਂ ਸ਼ੁਰੂ ਕਰ ਦਿੱਤਾ ਸੀ ਥੋੜਾ ਥੋੜਾ ਸਾਡੇ ਮਾਤਾ ਜੀ ਨਾਲ ਨੇ ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਬੱਚਿਆਂ ਨੂੰ ਅੱਜ ਤੋਂ ਹੀ ਕਰੋਗੇ ਤੇ ਬੱਚੇ ਸਿੱਖੀ ਨਾਲ ਜੁੜਨਗੇ ਬਿਲਕੁਲ ਤੇ ਇਹ ਜਿਵੇਂ ਕਿ ਇਹਨਾਂ ਨੇ ਛੋਟੀ ਹੁੰਦੇ ਆਂ ਜਿਵੇਂ ਜੰਮਦੇ ਸਾਰੀ ਇਹਨਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ ਖੰਡੇ ਦੀ ਪਾულ ਜੀ ਚੱਕੀ ਹੋਈ ਹੈ ਤੇ ਫਿਰ ਇਹਨਾਂ ਨੂੰ ਥੋੜਾ ਥੋੜਾ ਇਹਨਾਂ ਨੂੰ ਜਿਵੇਂ ਅਸੀਂ ਪੁੱਛਦੇ ਆਂ ਗੁਰਗੋਬਿੰਦ ਸਿੰਘ ਜੀ ਇਹਨਾਂ ਨੂੰ ਪੁੱਛੋ ਤੁਸੀਂ ਖਾਲਸਾ ਕਿੱਥੋਂ ਦਾ ਵਾਸੀ ਹੈ ਇਹ ਤੁਹਾਨੂੰ ਦੱਸ ਖਾਲਸਾ ਕਿੱਥੋਂ ਦਾ ਵਾਸੀ ਹੈ ਮੈਂ ਮੋਹਰ ਅਰੇ ਵਾਹ ਬੱਚਿਆਂ ਨੂੰ ਕੈਲੋ ਵੀ ਸਿੱਖਿਆ ਦੇਣੀ ਬਹੁਤ ਜ਼ਰੂਰੀ ਹੈ ਸਾਡੇ ਸਾਹਿਬਜ਼ਾਦੇ ਨੇ ਛੋਟੀ ਉਮਰ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ ਸੀਗਾ ਉਹ ਤਾਂ ਉਮਰ ਨਹੀਂ ਕੁਝ ਨਹੀਂ ਸੀ ਅੱਜ ਕੱਲ ਤਾਂ ਸਮਾਂ ਬਹੁਤ ਬਦਲ ਗਿਆ ਹੈ ਇੱਕ ਪਿਓ ਨੇ ਇੱਕ ਦਾਦੀ ਨੇ ਆਪਣੇ ਪੁੱਤਾਂ ਨੂੰ ਤਿਆਰ ਕਰਕੇ ਜੰਗ ਦੇ ਮੈਦਾਨ 'ਚ ਉਤਾਰ ਦਿੱਤਾ ਇੱਥੇ ਸ਼ਹਾਦਤ ਵਾਸਤੇ ਪੇ ਦੇ ਦਿੱਤਾ ਬਹੁਤ ਵੱਡਾ ਇਤਿਹਾਸ ਹੈ ਵਿਰਾਗਮੇ ਇਤਿਹਾਸ ਹਾਂਜੀ ਹੋਰ ਕੀ ਕੀ ਸਿਖਾਣਾਂ ਦੀ ਕੋਸ਼ਿਸ਼ ਕੀਤੀ ہوئی ਮਿਰ ਖਾਲਸੇ ਦੀ ਮਾਤਾ ਦਾ ਕੀ ਨਾਂ ਆ ਖਾਲਸੇ ਦੀ ਮਾਤਾ ਦਾ ਕੀ ਨਾਂ ਆ ਮਾਤਾ ਕੀ ਨਾਮ ਹੈ ਖਾਲਸਾ ਦੀ ਮਾਤਾ ਦਾ ਚਲੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੋਲੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਕੀ ਫਤਿਹ ਜਕਾਰਾ ਛੱਡ ਦਿਓ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੱਚੇ ਨੂੰ ਇਹ ਨਾ ਬੱਚਿਆਂ ਨੂੰ ਅਸੀਂ ਜਿਵੇਂ ਸਿਖਾਉਂਦੇ ਆ ਫਿਰ ਉਹੋ ਜਿਹਾ ਅਸੀਂ ਮਾਹੌਲ ਵੀ ਦਿੰਨੇ ਆ ਬੱਚਿਆਂ ਨੂੰ ਪੀ ਅਸੀਂ ਹਰ ਹਰ ਸਾਡੀ ਕੋਸ਼ਿਸ਼ ਹੁੰਦੀ ਹੈ ਪੀ ਅਸੀਂ ਹਰ ਇੱਕ ਸਾਕਾ ਜਿਵੇਂ ਹੁੰਦਾ ਆ ਜਿਵੇਂ ਚਮਕੌਰ ਸਾਹਿਬ ਆਉਂਨੇ ਆ ਫਿਰ ਅਸੀਂ ਫਰ ਤੇਗੜ ਸਾਹਿਬ ਬੱਚਿਆਂ ਨੂੰ ਲੈ ਕੇ ਆਉਂਨੇ ਆ ਅਸੀਂ ਇਹ ਵੀ ਬੱਚਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਅਗੋ ਮਹਾਰਾਜ ਦੀ ਕਿਰਪਾ ਹੈ ਜੀ ਤਾਂ 3 ਸਾਲ ਦੀ ਇਸ ਦੀ ਉਮਰ ਹੈ ਮੇਹਰ ਕੌਰ ਖਾਲਸਾ ਬਹੁਤ ਹੀ ਪਿਆਰੇ ਸਰੂਪ ਦੇ ਵਿੱਚ ਹੋਰ ਵੀ ਬੱਚੇ ਮੌਜੂਦ ਨੇ ਤਾਂ ਬੱਚਿਆਂ ਦੇ ਵਿੱਚ ਇੱਕ ਮਾਸੂਮੀਅਤ ਵੀ ਦੇ ਨਾਲ ਦੇ ਨਾਲ ਤਿਆਰ ਬਤਿਆਰ ਪੇਰੈਂਟਸ ਦੇ ਵੱਲੋਂ ਕੋਸ਼ਿਸ਼ ਰਹਿੰਦੀ ਕਿ ਉਹਨਾਂ ਨੂੰ ਤਿਆਰ ਕੀਤਾ ਜਾਵੇ ਮੇਹਰ ਕੌਰ ਖਾਲਸਾ ਕੀ ਨਾਮ ਕੀ ਤੁਹਾਡਾ ਤੇਗਵੀਰ ਸਿੰਘ ਤੇਗਵੀਰ ਸਿੰਘ ਤਾਂ ਕਿੰਨੀ ਉਮਰ ਕਿੰਨੀ ਕਿੰਨੀ ਏਜ ਹੈ ਤੁਹਾਡੀ 6 ਸਾਲ 6 ਸਾਲ ਤਾਂ ਦੇਖੋ ਛੋਟੇ ਸਾਹਿਬ ਜਿਆਦਾ ਨੇ ਜੇ ਸ਼ਹਾਦਤ ਦਾ ਜਾਮ ਪੀਤਾ ਹੈ ਤਾਂ ਸਿੱਖ ਕੌਮ ਨੂੰ ਬਚਾਉਣ ਵਾਸਤੇ ਮੁਗਲਾਂ ਦਾ ਜ਼ੁਲਮ ਨਾ ਦਾਸ਼ ਕਰਦੇ ਹੋਏ ਤੇ ਆਪਣੇ ਆਪ ਨੂੰ ਆਪਣਾ ਧਰਮ ਨਾ ਤਬਦੀਲ ਕਰਦੇ ਹੋਏ ਉਦੋਂ ਸ਼ਹਾਦਤਾਂ ਪਾਈਆਂ ਸੀ ਤੇ ਦੇਖਿਆ ਜਾਵੇ ਸਿੱਖ ਕੌਮ ਵੀ ਕਹ ਲਓ ਮੁੱਲ ਮੋੜਦੀ ਹੋਈ ਨਜ਼ਰ ਆ ਰਹੀ ਹੈ ਤਾਂ ਇਹ ਤਸਵੀਰਾਂ ਜਰੂਰ ਤੁਹਾਨੂੰ ਭਾਵਕ ਕਰਨਗੀਆਂ ਛੋਟੇ-ਛੋਟੇ ਬੱਚਿਆਂ ਦੇ ਵਿੱਚ ਵੀ ਉਹ ਚੀਜ਼ਾਂ ਜਿਹੜੀਆਂ ਨੇ ਪਾਈਆਂ ਜਾ ਰਹੀਆਂ ਨੇ ਜੇ ਸ਼ਹਾਦਤ ਦਾ ਤੁਸੀਂ ਕਿੱਸਾ ਸੁਣਾਓਗੇ ਉਹਨਾਂ ਨੂੰ ਤਾਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੋਏਗਾ ਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਵਾਸਤੇ ਕੀ ਕੀ ਕੀਤਾ ਸਾਡੇ ਧਰਮ ਨੂੰ ਬਚਾਉਣ ਵਾਸਤੇ ਤੇ ਅਸੀਂ ਅੱਗੋਂ ਉਹਨਾਂ ਨੂੰ ਕਿਵੇਂ ਉਹਨਾਂ ਦਾ ਜਿਹੜਾ ਮੁੱਲ ਮੋੜ ਸਕਦੇ ਹਾਂ ਤਾਂ ਹੋਰ ਵੀ ਤੁਹਾਡੇ ਨਾਲ ਜਰੂਰ ਵੀਡੀਓ ਸਾਂਝੀ ਕਰਾਂਗੇ ਵਦੇਰੀ ਵੀਡੀਓਜ਼ ਲਈ ਤੁਸੀਂ ਦੇਖ